ਮੇਰੇ ਨਾਲ ਇੱਕ ਇਸ ਤਰ੍ਹਾਂ ਦਾ ਇੰਸੀਡੈਂਸ ਹੋਇਆ, ਜਿੱਦਾਂ ਮੈਨੂੰ ਕ੍ਰਾਈਸਿਸ ਜਦੋਂ ਆਈ, ਵਾਈਫ ਦੇ ਜੁਐਲਰੀ ਸਾਰੀ ਵੇਚ ਦਿੱਤੀ, ਘਰ 'ਚ ਜੋ ਵੀ ਗਹਿਣਾ ਪੱਤਾ, ਜੋ ਕੁਝ ਵੀ ਸੇਲੇਬਲ ਆਈਟਮ ਸੀ, ਮੇਰੇ ਕੋਲ ਕੈਮਰਾ ਹੁੰਦਾ ਸੀ ਉਹ ਵੇਚ ਦਿੱਤਾ, ਮੋਟਰਸਾਈਕਲ ਸੀ ਹੀਰੋ ਹੋਂਡਾ ਉਹ ਵੇਚ ਦਿੱਤਾ, ਮਤਲਬ ਸਭ ਕੁਝ ਵੇਚ ਦਿੱਤਾ। ਹੌਲੀ ਹੌਲੀ ਜਦੋਂ ਥੋੜ੍ਹਾ ਜਿਹਾ ਸੌਖਾ ਹੋਇਆ ਤੇ ਫਿਰ ਉਸ ਤੋਂ ਬਾਅਦ ਮੈਂ ਉਸ ਵੇਲੇ ਆਉਂਦੀ ਸੀ ਹੀਰੋ ਪੁੱਕ, ਤੇ ਇੱਦਾਂ ਹੀ ਆਪਾਂ ਫਰੈਂਡ ਸਰਕਲ 'ਚ ਬੈਠੇ ਸ਼ੁਗਲ ਮੇਲਾ ਕਰਦੇ ਪਏ, ਵਿੱਚੋਂ ਇੱਕ ਬੰਦੇ ਨੇ ਟਾਂਚ ਮਾਰੀ, ਉਹ ਕਿੱਦਾਂ, ਮੈਨੂੰ ਪੰਮੀ ਕਹਿੰਦੇ ਸੀ, ਕਿੱਦਾਂ ਪੰਮੀ, ਉਹ ਹੀਰੋ ਹੋਂਡਾ ਵੇਚ ਕੇ ਹੀਰੋ ਪੁੱਕ ਲੈ ਲਈ, ਹੀਰੋ ਸਾਈਕਲ ਕਦੋਂ ਲੈਣਾ? ਮਤਲਬ ਉਸ ਵੇਲੇ ਤੱਕ ਅਸੀਂ ਸ਼ੁਗਲ ਮੇਲੇ 'ਚ ਗੱਲ ਗੁਆਤੀ, ਲੇਕਿਨ ਮਨ 'ਚ ਪਿੰਚ ਹੋਇਆ ਵੀ ਆਪਾਂ ਕ੍ਰਾਈਸਿਸ 'ਚ ਆਏ ਹਾਂ, ਚਲੋ ਥੋੜ੍ਹਾ ਜਿਹਾ ਠੀਕ ਹੋਏ ਤਾਂ ਹੀਰੋ ਪੁੱਕ ਲੈ ਲਈ, ਜਦੋਂ ਹੋਊਗੀ ਤਾਂ ਆਪਾਂ ਲੈ ਲਾਂਗੇ। ਤਾਂ ਅਗਲਾ ਇਹ ਵਿਸ਼ ਕਰ ਰਿਹਾ, ਮਜ਼ਾਕ ਕਰ ਰਿਹਾ, ਟਾਂਚ ਕਰ ਰਿਹਾ ਵੀ ਸਾਈਕਲ ਤੇ ਕਦੋਂ ਆਉਣਾ। ਥੋੜ੍ਹਾ ਤੁਹਾਨੂੰ ਜਿੱਦਾਂ ਮੈਂ ਦੱਸਾਂ, 2004 'ਚ ਮੈਂ ਕਰਜ਼ਾ ਮੁਕਤ ਹੋ ਗਿਆ, ਸਾਰਾ ਕਰਜ਼ੇ ਲਹਿ ਗਏ, 3-4 ਸਾਲ ਹੋਰ ਲੱਗੇ। ਪਹਿਲਾਂ ਮੈਂ ਹੀਰੋ, ਪਹਿਲਾਂ ਮਰੂਤੀ, ਫਿਰ ਅਸਟੀਮ ਲਈ, ਫਿਰ ਅਸਟੀਮ ਤੋਂ ਬਾਅਦ ਫਿਰ ਮੈਂ Mercedes SLK, India ਦੀ ਪਹਿਲੀ ਸੀਗੀ ਜਿਹੜੀ ਬਾਹਰੋਂ ਜਰਮਨ ਤੋਂ ਇੰਪੋਰਟ ਕਰਾਈ। ਉਹ ਜਦੋਂ ਮੈਂ ਸ਼ੋਰੂਮ ਤੋਂ ਲੈ ਕੇ ਆਇਆ, ਸਿਰਫ ਵਾਹਿਦ ਜ਼ਿੰਦਗੀ 'ਚ ਉਹੀ ਗੱਡੀ ਹੈ ਜਿਹੜੀ ਕਿ ਮੈਂ ਪਹਿਲਾਂ ਜਿਸ ਬੰਦੇ ਨੇ ਇੰਨੀ ਗੱਲ ਕੀਤੀ ਸੀ, ਹੀਰੋ ਪੁੱਕ ਲੈ ਲਿਆ, ਹੀਰੋ ਸਾਈਕਲ ਕਦੋਂ ਲੈਣਾ, ਉਹਦੇ ਘਰ ਦੇ ਬਾਹਰ ਆ ਕੇ ਗੱਡੀ ਰੋਕੀ, ਲੰਬਾ ਹਾਰਨ ਮਾਰਿਆ, ਉਹਨੂੰ ਕਿਹਾ ਵੀ ਤੇਰੇ ਲਈ ਲੈ ਕੇ ਆਂਦੀ ਆ। ਫਿਰ ਜਾ ਕੇ ਗੁਰਦੁਆਰੇ ਜਾ ਕੇ ਪਰਮਾਤਮਾ ਦਾ ਸ਼ੁਕਰਾਨਾ ਕੀਤਾ।
ਮਿਹਨਤਾਂ ਕੀਤੀਆਂ।